ਦੇਖੋ ਅੱਜ ਹਰਿਆਣਾ ਪੰਜਾਬ ਹਾਈ ਕੋਰਟ ਦਾ ਜਿਹੜਾ ਫੈਸਲਾ ਆਇਆ ਸ਼ੰਭੂ ਬਾਰਡਰ ਨੂੰ ਲੈ ਕੇ ਇਹ ਸਵਾਗਤਯੋਗ ਕਦਮ ਹੈ ਅਸੀਂ ਤੇ ਪਹਿਲੀ ਗੱਲ ਤੋਂ ਦਿਨ ਤੋਂ ਇਸ ਚੀਜ਼ ਦੇ ਮੁੱਦੇ ਹੀ ਰਹੇ ਹੈਗੇ ਆ ਕਿ ਕਿਸਾਨ ਸਾਡੇ ਆਪਣੇ ਨੇ ਉਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਨੇ ਜੇਕਰ ਆਪਣੀਆਂ ਮੰਗਾਂ ਮਨਾਉਣ ਵਾਸਤੇ ਜਾਂ ਆਪਣੀ ਗੱਲ ਕਹਿਣ ਵਾਸਤੇ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਦਿੱਲੀ ਜਾਣਾ ਚਾਹੁੰਦੇ ਆ ਉਹਦੇ ਵਿੱਚ ਗਲਤ ਕੀ ਹੈਗਾ 2013 ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਇੱਕ ਵੀਡੀਓ ਚ ਕਿਹਾ ਸੀ ਕਿ ਉਹ ਕਿਸਾਨਾਂ ਦਾ ਪੂਰਾ ਕਰਜ਼ਾ ਵੀ ਮਾਫ਼ ਕਰਨਗੇ ਉਹ ਸੁਆਮੀ ਨਾਥਨ ਦੀ ਰਿਪੋਰਟ ਵੀ ਲਾਗੂ ਕਰਨਗੇ ਕਿ ਉਹ ਜਿਹੜਾ ਹੈਗਾ ਐਮਐਸਪੀ ਨੂੰ ਕਾਨੂੰਨੀ ਗਰੰਟੀ ਦੇਣਗੇ ਉਹ ਤਾਂ ਕੀ ਹੋਣਾ ਸੀ ਲੇਕਿਨ ਉਲਟਾ 2020 ਦੇ ਵਿੱਚ ਖੇਤੀ ਦੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਜਿਸ ਦੇ ਖਿਲਾਫ ਪੂਰੇ ਹਿਦੇਸ਼ ਦੇ ਕਿਸਾਨਾਂ ਨੇ ਜਦੋਜਾਹਦ ਕੀਤੀ 750 ਕਿਸਾਨ ਸ਼ਹੀਦ ਹੋਇਆ ਔਰ ਉਸ ਤੋਂ ਬਾਅਦ ਪ੍ਰੈਸ਼ਰ ਵਿੱਚ ਆ ਕੇ ਭਾਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਕਾਨੂੰਨ ਤਾਂ ਵਾਪਸ ਲੈ ਲਏ ਪਰ ਜਿਹੜਾ ਕਾਨੂੰਨ ਵਾਪਸ ਲੈਣ ਲੱਗਿਆ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ ਉਹ ਅੱਜ ਤੱਕ ਵਫਾ ਨਹੀਂ ਹੋਈ ਜਿਉਂ ਵਫਾ ਨਹੀਂ ਹੋਈ ਤਾਂ ਹੀ ਤਾਂ ਕਿਸਾਨ ਦੁਬਾਰਾ ਜੌਣੇ ਚਾਹੁੰਦੇ ਸੀ ਪਰ ਹਾਲ ਦੇਖੋ ਕਿ ਹਰਿਆਣਾ ਦੀ ਬੀਜੇਪੀ ਦੀ ਸਰਕਾਰ ਨੇ ਜੋ ਹਾਲ ਬਾਰਡਰ ਤੇ ਕੀਤਾ ਜਿਸ ਤਰੀਕੇ ਨਾਲ ਕਿਸਾਨਾਂ ਤੇ ਤਸ਼ੱਦਦ ਕੀਤਾ ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪੱਕੇ ਤੌਰ ਤੇ ਛੜਕਾਂ ਨੂੰ ਰੋਕਿਆ ਠੀਕ ਹੈ ਨਾ ਇਹ ਤਾਂ ਲੋਕਾਂ ਨੂੰ ਬੇਸਿਕਲੀ ਇਨਕਨਵੀਨੀਅੰਟ ਪੈਦਾ ਕਰਨ ਵਾਲਾ ਸੀ ਇਹ ਲੋਕਾਂ ਦੇ ਵਿੱਚ ਇੱਕ ਤਲਖੀ ਪੈਦਾ ਕਰਨ ਵਾਲਾ ਸੀ ਸੋ ਇਸ ਕਰਕੇ ਜਿਹੜਾ ਮਾਨਯੋਗ ਹਾਈ ਕੋਰਟ ਦਾ ਇਹ ਫੈਸਲਾ ਆਇਆ ਇੱਕ ਵਧੀਆ ਫੈਸਲਾ ਹੈਗਾ ਜਿੱਥੇ ਆਮ ਲੋਕਾਂ ਨੂੰ ਉਸ ਰਸਤੇ ਤੋਂ ਲੰਘਣ ਦੀ ਸਹੂਲਤ ਹੋਏਗੀ ਉੱਥੇ ਇੱਕ ਵਾਰ ਬੜੀ ਕਲੀਅਰ ਹੋ ਗਈ ਹੈ ਕਿ ਕਿਸਾਨ ਵੀ ਜਿਹੜੇ ਜ ਆਪਣੀ ਗੱਲ ਕਹਿਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਹੈਗੇ ਆ ਸ਼ਾਂਤਪੂਰ ਤਰੀਕੇ ਨਾਲ ਆਪਣਾ ਅੰਦੋਲਨ ਕਰਨਾ ਚਾਹੁੰਦੇ ਆ ਔਰ ਸਾਡਾ ਲੋਕਤੰਤਰ ਵੀ ਕਹਿੰਦਾ ਹੈ ਲੋਕਤੰਤਰ ਦੀ ਮਰਿਆਦਾ ਵੀ ਇਹੀ ਹੈ ਕਿ ਅਸੀਂ ਸ਼ਾਂਤਪੂਰ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਆ ਤਾਂ ਉਹ ਬਿਲਕੁਲ ਉੱਥੇ ਜਾ ਸਕਦੇ ਆ